ਜੋਗੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਥੀ, ਬਸਤੀ ਸਰਹਿੰਦ ਸ਼ਹਿਰ ਕੀ ਈਂਟੋਂ ਕਾ ਢੇਰ ਥੀ। ਬਚਨ ਕਰੇ ਸੀ ਸ਼ਹੀਦਾਂ ਨੇ, ਕਹਿੰਦੇ ਕੰਧ 'ਚ ਨਹੀਂ ਚਿਣਿਆ, ਇਹ ਤੇ ਤੁਸੀਂ ਆਪਣੇ ਮਹਿਲ ਮਨਾਰੇ ਢਾਹ ਲਏ ਨੇ। जोगी जी इसके बाद हुई थोड़ी देर सी, ਕਹਿੰਦੇ ਥੋੜ੍ਹੀ ਦੇਰ ਹੀ ਹੋਈ, ਬਸ ਫਿਰ ਸਰਹੰਦ ਇੱਟਾਂ ਦਾ ਢੇਰ ਹੀ ਨਜ਼ਰ ਆਇਆ। ਗਧਿਆਂ ਨਾਲ ਹਲ ਚਲਾਏ ਖਾਲਸੇ ਨੇ ਗੁਰੂ ਮਾਰੀ ਸਰਹੰਦ ਦੇ ਅੰਦਰ। ਤੇ ਇਹ ਕਹਿ ਕੇ ਬਾਬਾ ਫਤਿਹ ਸਿੰਘ ਹੁਣੀਂ ਨੀਹਾਂ ਦੇ ਵਿੱਚ ਅਲੋਪ ਹੋ ਗਏ। ਜਾਂਦਿਆਂ ਜਾਂਦਿਆਂ ਆਹ ਵਚਨ ਕਹੇ, ਕਹਿੰਦੇ ਅਸੀਂ ਆਪਣੀ ਜਾਨ ਦੇ ਕੇ ਤੁਹਾਡੀ ਸਭ ਦੀ ਜਾਨ ਬਚਾ ਚੱਲੇ। ਸਿੱਖੀ ਦੇ ਮਹਿਲ ਦੀ ਨਿਉਂ ਅਸੀਂ ਆਪਣੇ ਸ਼ਰੀਰਾਂ ਤੇ, ਆਪਣੇ ਸਿਰਾਂ ਤੇ ਬਣਾਉਣੀ ਆ, ਤੇ ਸਾਡੀ ਸ਼ਹਾਦਤ ਦਾ ਕਿੱਸਾ ਦੁਨੀਆ 'ਚ ਚੱਲਦਾ ਰਹੇਗਾ। ਸਿੰਘਾਂ ਦੀ ਸਲਤਨਤ ਦਾ ਅਸੀਂ ਪੌਦਾ ਲਗਾ ਦਿੱਤਾ, ਹੁਣ ਗੱਦੀ, ਤਖਤ, ਤਾਜ, ਰਾਜ ਭਾਗ ਸਾਡਾ ਪੰਥ ਪਾਵੇਗਾ। ਸਾਡੀ ਸ਼ਹਾਦਤ ਮੁਗਲਾਂ ਦੇ ਰਾਜ ਦੀ ਜੜ੍ਹ ਪੱਟੇਗੀ ਤੇ ਦੁਨੀਆ ਤੋਂ ਜ਼ਾਲਮਾਂ ਦਾ ਨਾਮੋ ਨਿਸ਼ਾਨ ਮਿਟਾ ਦੇਵੇਗੀ। ਕਹਿੰਦੇ ਠੋਡੀ ਤੱਕ ਈਂਟੇਂ ਚੁਣਦੀ ਗਈ, ਮੂੰਹ ਤੱਕ ਆ ਗਈ, ਬੀਨੀ ਕੋ ਢਾਂਪਤੇ ਹੀ वो आँखों पे ਛਾ ਗਈ। ਆਖਰੀ ਦਰਸ਼ਨ ਬਾਬੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਦਾ ਕਰਕੇ ਆਪਾਂ ਬਸ ਚਮਕੌਰ ਦਾ ਇੱਕ ਮੰਗਲ ਕਰਨਾ। ਕਹਿੰਦੇ ਜਦੋਂ ਕੰਧ ਠੋਡੀ ਤੱਕ ਆ ਗਈ, ਇੱਟਾਂ ਲੱਗਦੀਆਂ ਲੱਗਦੀਆਂ ਮੂੰਹ ਤੱਕ ਆ ਗਈਆਂ, ਬਸ ਫਿਰ ਬਾਬਿਆਂ ਦਾ ਦਰਸ਼ਨ ਜਿਹੜਾ ਹੋ ਰਿਹਾ ਸੀ, ਉਹ ਭਾਈ ਉਸ ਖੂਨੀ ਦੀਵਾਰ ਦੇ ਅੰਦਰ ਅਲੋਪ ਹੋ ਗਿਆ। बीनी को ढांपते ही वो आँखों पे ਛਾ ਗਈ। ਜਦੋਂ ਹੀ ਨੱਕ ਵਾਲੀ ਇੱਟ ਲਾਈ, ਦੂਜੀ ਨੇ ਮੱਥੇ ਤੱਕ ਸਾਰਾ ਸਿਰ ਢੱਕ ਲਿਆ। आँखों पे ਛਾ ਗਈ। ਗੈਸ ਕਰੋ ਭਾਈ, ਕੰਧ 'ਚ ਖੜ੍ਹ ਕੇ ਆਪਣੇ ਆਪ ਨੂੰ ਚਿਣਾਉਣਾ, ਇਹ ਉਹਨਾਂ ਸ਼ਹੀਦਾਂ ਦਾ ਹੀ ਵੱਸ ਹੈ। ਆਪਾਂ ਤੇ ਬਸ ਉਹਨਾਂ ਦਾ ਮੰਗਲ ਕਰ ਸਕਦੇ ਆਂ, ਉਹਨਾਂ ਦੀ ਵਡਿਆਈ ਕਰ ਸਕਦੇ ਆਂ, ਤੇ ਜੇ ਉਹ ਆਪਣੇ ਤੇ ਮਿਹਰਬਾਨ ਹੋਣ ਤੇ ਆਪਾਂ ਵੀ ਇਹ ਇਤਿਹਾਸ ਬਣਾ ਸਕਦੇ ਆਂ। ਇਹ ਪਾਵਰ ਉਹਨਾਂ ਕੋਲ ਹੈਗੀ। हर चांद सी जबीन को घन सा लगा गई, लख़्ते जिगर गुरु के वो दोनों छुपा गई। हर चांद सी जबीन को घन सा लगा गई। ਕਹਿੰਦੇ ਨਾ, ਚੰਦ ਵਰਗੇ ਜਿਹੜੇ ਮੱਥੇ ਸੀ ਬਾਬਿਆਂ ਦੇ, ਜੋਰਾਵਰ ਸਿੰਘ, ਫਤਿਹ ਸਿੰਘ ਦੇ, ਆਖਰੀ ਇੱਟਾਂ ਨੇ ਉਹ ਵੀ ਲੁਕੋ ਦਿੱਤੇ। लख़्ते जिगर गुरु के वो दोनों छुपा गई। ਉਸ ਕੰਧ ਦਾ ਆਖਰੀ ਰਦਾ ਉਹ ਗੁਰੂ ਕੇ ਲਾਲਾਂ ਨੂੰ ਸਦਾ ਲਈ ਅਲੋਪ ਕਰ ਗਿਆ ਦੁਨੀਆ ਦੀ ਨਜ਼ਰ ਦੇ ਸਾਹਮਣੇ, ਪਰ ਧਰਮ ਦੀ ਦੁਨੀਆ 'ਚ ਉਹ ਅਮਰ ਤੇ ਅਟੱਲ ਹੋ ਗਏ। ਤੇ ਇਹ ਸੀ ਭਾਈ ਛੋਟੇ ਬਾਬਿਆਂ ਦਾ ਜਿਹੜਾ ਇਤਿਹਾਸ। ਅੱਗੇ ਹੁਣ ਚਮਕੌਰ ਗੜ੍ਹੀ 'ਚ ਪਾਤਸ਼ਾਹ ਦਾ ਉਤਾਰਾ ਹੋ ਗਿਆ, ਪੜਾਅ ਹੋ ਗਿਆ, ਤੇ ਆਓ ਕੁਝ ਕੁ ਮੰਗਲ ਚਮਕੌਰ ਗੜ੍ਹੀ ਦਾ ਵੀ ਕਰੀਏ।